ਟਰੰਪ ਪ੍ਰਸ਼ਾਸਨ ਦਾ ਪ੍ਰਵਾਸੀ ਲੋਕਾਂ ਤੇ ਸਖਤ ਰੁਖ ਬਰਕਰਾਰ ਹੈ। ਹੁਣ ਸੱਤ ਹੋਰ ਦੇਸ਼ਾਂ ਦੀ ਵੀ ਨਾਗਰਿਕਤਾ ਪ੍ਰਕਿਰਿਆ ਰੋਕ ਦਿੱਤੀ ਗਈ ਹੈ। ਹਾਲਾਂਕਿ ਡਿਪਲੋਮੈਟਸ ਅਤੇ ਐਥਲੀਟਸ ਨੂੰ ਛੋਟ ਦਿੱਤੀ ਗਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਫਲਸਤੀਨੀਆਂ ਸਮੇਤ ਸੱਤ ਹੋਰ ਦੇਸ਼ਾਂ ਦੇ ਲੋਕਾਂ ਦੇ ਅਮਰੀਕਾ ਵਿੱਚ ਦਾਖਲ ਹੋਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਇਹ ਫੈਸਲਾ ਪਿਛਲੇ ਮਹੀਨੇ ਵਾਈਟ ਹਾਊਸ ਨੇੜੇ ਇੱਕ ਅਫਗਾਨ ਸ਼ਰਨਾਰਥੀ ਦੁਆਰਾ ਨੈਸ਼ਨਲ ਗਾਰਡਮੈਨ ਤੇ ਗੋਲੀਬਾਰੀ ਕਰਨ ਤੋਂ ਬਾਅਦ ਆਇਆ ਹੈ। ਇਸ ਤੋਂ ਇਲਾਵਾ ਪੰਦਰਾਂ ਹੋਰ ਦੇਸ਼ਾਂ ਤੇ ਅੰਸ਼ਕ ਪਾਬੰਦੀਆਂ ਲਗਾਈਆਂ ਗਈਆਂ ਨੇ। ਟਰੰਪ ਨੇ ਇਸ ਸੰਬੰਧੀ ਇੱਕ ਐਲਾਨਨਾਮੇ ਤੇ ਦਸਤਖਤ ਕੀਤੇ। ਇਸ ਨਾਲ ਅਮਰੀਕਾ ਵਿੱਚ ਦਾਖਲੇ ਤੇ ਪੂਰੀ ਜਾਂ ਅੰਸ਼ਕ ਯਾਤਰਾ ਪਾਬੰਦੀਆਂ ਵਾਲੇ ਦੇਸ਼ਾਂ ਦੀ ਕੁੱਲ ਗਿਣਤੀ ਉਨਤਾਲੀ ਹੋ ਗਈ ਹੈ। ਉੱਨੀ ਦੇਸ਼ਾਂ ਲਈ ਯਾਤਰਾ ਪਾਬੰਦੀਆਂ ਪਹਿਲਾਂ ਹੀ ਲਾਗੂ ਨੇ। ਇਸ ਕਦਮ ਨੇ ਰਾਸ਼ਟਰੀ ਸੁਰੱਖਿਆ, ਜਨਤਕ ਸੁਰੱਖਿਆ, ਕਮਜ਼ੋਰ ਸਕਰੀਨਿੰਗ ਪ੍ਰਣਾਲੀਆਂ ਅਤੇ ਵੀਜ਼ਾ ਓਵਰਸਟੇ ਦੀਆਂ ਉੱਚ ਦਰਾਂ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਨਵੀਆਂ ਪਾਬੰਦੀਆਂ ਇੱਕ ਜਨਵਰੀ ਤੋਂ ਲਾਗੂ ਹੋਣਗੀਆਂ। ਇਸ ਐਲਾਨ ਵਿੱਚ ਸਥਾਈ ਨਿਵਾਸੀਆਂ, ਡਿਪਲੋਮੈਟਸ ਅਤੇ ਐਥਲੀਟਸ ਨੂੰ ਛੋਟ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਗ੍ਰਹਿ ਸੁਰੱਖਿਆ ਸਕੱਤਰ ਨੇ ਕਿਹਾ ਸੀ ਕਿ ਅਮਰੀਕੀ ਪ੍ਰਸ਼ਾਸਨ ਮੌਜੂਦਾ ਯਾਤਰਾ ਪਾਬੰਦੀ ਨੂੰ ਉੱਨੀ ਤੋਂ ਵਧਾ ਕੇ ਤੀਹ ਤੋਂ ਵੱਧ ਦੇਸ਼ਾਂ ਤੱਕ ਵਧਾਉਣ ਦੀ ਯੋਜਨਾ ਬਣਾ ਰਿਹਾ ਹੈ। ਕੇਸ ਦਰ ਕੇਸ ਛੋਟਾਂ ਵੀ ਪ੍ਰਦਾਨ ਕੀਤੀਆਂ ਨੇ, ਪਰ ਧੋਖਾਧੜੀ ਦੇ ਜੋਖਮ ਕਾਰਨ ਪਰਿਵਾਰ ਆਧਾਰਿਤ ਪ੍ਰਵਾਸੀ ਵੀਜ਼ਿਆਂ ਲਈ ਛੋਟਾਂ ਸੀਮਤ ਕਰ ਦਿੱਤੀਆਂ ਗਈਆਂ ਨੇ। ਇਹ ਕਾਰਵਾਈ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਅਤੇ ਜਾਣਕਾਰੀ ਸਾਂਝੀ ਕਰਨ ਵਿੱਚ ਗੰਭੀਰ ਕਮੀਆਂ ਵਾਲੇ ਦੇਸ਼ਾਂ ਤੋਂ ਵਿਦੇਸ਼ੀ ਨਾਗਰਿਕਾਂ ਦੇ ਆਉਣ ਨੂੰ ਰੋਕਣ ਲਈ ਕੀਤੀ ਗਈ ਹੈ। News desk report, Jas T V.